ਸੋ ਤੁਸੀਂ ਦੇਖਿਆ ਕੀ ਐਪੀਸੋਡ ਹੋਇਆ, ਫੁੱਲ ਸਿੱਟੇ, ਅਥਰੂ ਗੈਸ ਦੇ ਗੋਲੇ, ਕੋਈ ਸਪਰੇਅ, ਚਾਰ ਪੰਜ ਲਗਾਤਾਰ ਕਿਸਾਨ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋਏ, ਐਂਬੂਲੈਂਸਾਂ ਭਰ ਕੇ ਜਾ ਰਹੀਆਂ। ਨਵਦੀਪ ਪਹੁੰਚੇ ਵਾਟਰ ਕੈਨਨ ਵਾਲੇ। ਨਵਦੀਪ, ਇਹ ਤੁਸੀਂ ਵੀ ਦੇਖਿਆ ਕੀ ਹੈ, ਇਹ ਇਹ- ਇਹ ਕਿਵੇਂ ਦੇਖਦੇ ਹੋ? ਕਿਉਂਕਿ ਹੁਣ ਤਾਂ ਪੈਦਲ ਦਿੱਲੀ ਜਾਣਾ ਹੈ, ਕੀ ਇਹ ਸਭ ਸ- ਸੰਵਿਧਾਨ ਹੈ ਜਾਂ ਪੁਲਿਸ ਦੀ ਇਸ ਹਰਕਤ ਨੂੰ ਕਿਵੇਂ ਦੇਖਦੇ ਹੋ?
ਅਸੀਂ ਤਾਂ ਛੇ ਤਰੀਕ ਨੂੰ ਵੀ ਦੇਖਿਆ ਬਾਈ, ਅੱਜ ਵੀ ਦੇਖਿਆ ਹੈ ਨਾ। ਮੇਰੇ ਖਿਆਲ ਤੋਂ ਦੋ ਐਂਬੂਲੈਂਸਾਂ ਜਾ ਚੁੱਕੀਆਂ ਨੇ ਹੁਣ ਤੋਂ ਪਹਿਲਾਂ ਇੱਥੋਂ। ਵੀ ਇਹ ਕਿਵੇਂ ਦਾ ਵਤੀਰਾ, ਜਿਵੇਂ ਕੋਈ ਦੂਜੇ ਦੇਸ਼ ਦੇ ਲੋਕ ਹੁੰਦੇ ਨੇ ਹਨਾ। ਰਾਜ ਨਹੀਂ ਕਰਨਾ ਹੁੰਦਾ ਬਾਬਾ ਜੀ, ਰਾਜੇ ਦਾ ਫਰਜ਼ ਹੁੰਦਾ ਵੀ ਪਰਜਾ ਵੱਲ ਦੇਖਣ ਹੈ ਨਾ, ਵੀ ਪਰਜਾ ਦੁਖੀ ਆ ਸੁਖੀ ਆ, ਉਹਨਾਂ ਦਾ ਜਿਹੜੀ ਉਹਨਾਂ ਦੀ ਗੱਲਾਂ ਨੇ ਉਹਨਾਂ ਦਾ ਹੱਲ ਕੀਤਾ ਜਾਵੇ ਹੈ ਨਾ। ਪਰ ਰਾਜੇ ਤਾਂ ਆਪ ਵਿਕੇ ਹੋਏ ਨੇ, ਅੰਬਾਨੀ ਅਡਾਨੀ ਦੇ ਗੁਲਾਮ ਹੋਏ ਪਏ ਨੇ ਹਨਾ। ਇਹਨਾਂ ਦੀ ਅੱਖ ਆ ਬਾਈ ਪੰਜਾਬ ਦੇ ਉੱਤੇ, ਪੰਜਾਬ ਨੂੰ ਮਾਰਨਾ ਆ, ਇਹ ਜ਼ਮੀਨਾਂ ਖੋਸਣੀਆਂ ਨੇ। ਇਹ ਵੱਡੇ ਵੱਡੇ ਰੋਡ ਜਿਹੜੇ ਪੰਜਾਬ 'ਚ ਹਰਿਆਣੇ 'ਚ ਨਿਕਲ ਰਹੇ ਨੇ ਨਾ, ਇਸੇ ਵਾਸਤੇ ਨਿਕਲ ਰਹੇ ਨੇ ਵੀ ਯੂਰਪ 'ਚ ਵਪਾਰ ਹੋਣਾ ਖੇਤੀ ਦਾ ਹੈ ਨਾ, ਇਹਦਾ ਖਾਣੇ ਦਾ ਵਪਾਰ ਹੋਣਾ ਹੈ ਨਾ।
ਹੂੰ ਹੂੰ
ਇਹੀ ਜ਼ਮੀਨ 'ਚ ਜੋ ਵੀ ਤੁਸੀਂ ਬੀਜ ਦਿੰਦੇ ਹੋ ਸਭ ਕੁਝ ਪੈਦਾ ਹੋ ਜਾਂਦਾ ਇਹਨਾਂ ਦੀ ਅੱਖ ਆ ਬਾਬਾ ਜੀ।
ਕੀ ਲੱਗਦਾ ਇਹ ਜ਼ਖ ਜ਼ਖਮਾਂ ਤੇ ਲੂਣ ਹੈ? ਫੁੱਲ ਨਹੀਂ ਸੀ, ਜ਼ਖਮਾਂ ਤੇ ਲੂਣ ਸੀ।
ਆ ਬਾਬਾ ਜੀ, ਲੂਣ ਅੱਜ ਦਾ ਆ ਇਹ ਦੋ ਹਜ਼ਾਰ ਵੀਹ ਦੇ ਅਸੀਂ ਦੇਖਦੇ ਆ ਯਾਰ, ਚੁਰਾਸੀ ਦਾ ਬਸ ਅੱਜ ਦੇ ਥੋੜੀ ਦੇਖਿਆ ਹੋਇਆ ਆਪਾਂ ਨੇ ਹਨਾ।
ਹੂੰ ਹੂੰ
ਲੂਣ ਤਾਂ ਸਾਲ ਉੱਨੀ ਸੌ ਚੁਰਾਸੀ ਤੋਂ ਛਿੜਕਦੇ ਆਉਂਦੇ ਨੇ ਇਹ, ਤੇ ਛਿੜਕੇ ਰਹੇ ਨੇ ਹਨਾ।
ਹੂੰ
ਤੇ ਉਹੀ ਗੱਲ ਨਾ, ਰਾਜ ਨਹੀਂ, ਰਾਜ ਫਿਰ ਇਹ ਲੋਕ ਕਰਨਗੇ। ਅੱਜ ਇਹ ਲੋਕ ਲੜ ਰਹੇ ਨੇ, ਸੰਘਰਸ਼ ਕਰ ਰਹੇ ਨੇ ਹਨਾ। ਦੇਖੋ ਇੰਨੀ ਤਸ਼ੱਦਦ ਵੀ ਹੋ ਰਹੀ ਹੈ, ਫੇਰ ਵੀ ਨਹੀਂ ਹਟਦੇ। ਪਰਸੋਂ ਵੀ ਗਏ ਸੀ, ਅੱਜ ਫੇਰ ਇੱਕ ਸੌ ਇੱਕ ਕਿਸਾਨ ਗਏ ਨੇ ਹਨਾ, ਕਿਉਂਕਿ ਇਹਨਾਂ ਨੂੰ ਪਤਾ ਬਾਬਾ ਜੀ ਸਾਡੀਆਂ ਫਸਲਾਂ ਨਸਲਾਂ।
ਤਸ਼ੱਦਦ ਤੁਹਾਡੇ ਤੇ ਬਹੁਤ ਹੋਈ, ਥਰਡ ਡਿਗਰੀ ਟੌਰਚਰ ਹੋਇਆ, ਤੁਹਾਨੂੰ ਇੱਥੇ ਤੱਕ ਕਹਿਤਾ ਕਿ ਜੇ ਹੁਣ ਅੰਦੋਲਨ 'ਚ ਦਿਸਿਆ ਤਾਂ ਆਪਣੀ ਜਾਨ ਬਚਾ ਲਈ, ਫਿਰ ਅੰਦੋਲਨ 'ਚ ਖੜੇ ਹੋ।
ਨਹੀਂ ਬਾਬਾ ਜੀ, ਦੇਖੋ ਇਹ ਜੇਲਾਂ ਜੂਲਾਂ ਹੋ ਗਈਆਂ, ਤਸ਼ੱਦਦ ਹੋ ਗਏ ਹਨਾ, ਇਹ ਤਾਂ ਸਾਡੇ ਇਤਿਹਾਸ 'ਚ ਦਰਜ ਨੇ ਹਨਾ। ਅਸੀਂ ਤਾਂ ਉਹਨਾਂ ਦੇ ਪੈਰ ਦੀ ਮਿੱਟੀ ਬਰਾਬਰ ਵੀ ਨਹੀਂ ਸਹੇ ਅਜੇ ਹਨਾ, ਪਰ ਇਹ ਸਾਨੂੰ ਤਕੜੇ ਕਰਦੇ ਨੇ ਹਨਾ, ਵੀ ਜੇ ਸਾਡੀ ਜ਼ਰੂਰਤ ਪਰਖਦੇ ਨੇ ਵੀ ਹਨਾ, ਵੀ ਹਾਂ ਵੀ ਕਿੰਨੀ ਕੁ ਕਿੰਨੇ ਕੁ ਕਿੰਨੇ ਕੁ ਤਕੜੇ ਹੋਣਗੇ ਇਹ ਹਨਾ।
ਹੂੰ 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 ਆ ਰਹੇ ਪੁਲਿਸ ਦੇ ਸੁਨੇਹੇ ਆ ਰਹੇ ਵੀ ਟਿਕ ਜਾ।
ਪਰ ਬਾਬਾ ਜੀ ਅਸੀਂ ਫੇਰ ਵੀ ਡਟੇ ਹੋਏ ਆ ਹਨਾ, ਡਟੇ ਰਹਾਂਗੇ। ਬਾਬਾ ਜੀ ਉਹ ਤਾਂ ਹੁੰਦਾ ਹੀ ਆ ਦੇਖ ਹਨਾ, ਅੱਜ ਦਾ ਥੋੜੀ ਹੈਗਾ ਆ, ਠੀਕ ਆ। ਘਰੇ ਘਰੇ ਨੋਟਿਸ ਦੇਣੇ, ਸਭ ਕੁਝ ਦੇਣੇ ਹਨਾ, ਇਹ ਅੱਜ ਦਾ ਥੋੜੀ ਵੀ ਤੁਸੀਂ ਨਾ ਜਾਓ ਉੱਥੇ ਹਨਾ, ਇਹਨਾਂ ਚੀਜ਼ਾਂ ਤੋਂ ਦੂਰ ਹੋ। ਪਰ ਇਹਨਾਂ ਦੇ ਕਹਿਣ ਨਾਲ ਨਹੀਂ ਬਾਬਾ ਜੀ ਅਸੀਂ ਪਿੱਛੇ ਹਟਦੇ। ਹੁਣ ਛਾਪੇ ਲੱਗ ਰਹੇ ਨੇ ਨਾ ਪਿੰਡਾਂ ਦੇ ਅੰਦਰ ਸਾਰਿਆਂ 'ਚ, ਤੇ ਜਿਹੜੇ ਮੇਨ ਮੇਨ ਆਗੂ ਨੇ ਉਹਨਾਂ ਨੇ ਹਾਊਸ ਅਰੈਸਟ ਵੀ ਕਰੇ ਹੋਏ ਨੇ ਪਰਸੋਂ ਦੇ ਹਨਾ। ਪਰ ਜਿਹੜੇ ਲੜਨ ਵਾਲੇ ਨੇ ਬਾਬਾ ਜੀ ਪਹੁੰਚ ਵੀ ਰਹੇ ਨੇ, ਡਟ ਰਹੇ ਨੇ, ਤੇ ਸਾਰੀ ਸੰਗਤ ਡਟੀ ਹੋਈ ਹੈ ਬਾਬਾ ਜੀ। ਜਿੱਤਾਂਗੇ ਆਪਾਂ, ਕੋਈ ਦਿੱਕਤ ਨਹੀਂ ਹੈਗੀ
ਜੇ ਹਰਿਆਣਾ ਐਂਟਰ ਹੁੰਦੇ ਆ ਪੈਦਲ ਮਾਰਚ ਦੇ ਵਿੱਚ, ਤੁਸੀਂ ਹਰਿਆਣਾ ਤੋਂ, ਹਰਿਆਣਾ ਤਿਆਰ ਹੈ ਇਹਨਾਂ ਕਿਸਾਨਾਂ ਦਾ ਸਵਾਗਤ ਕਰਨ ਲਈ?
ਬਾਬਾ ਜੀ। ਸਾਰੇ ਹੀ ਤਿਆਰ ਨੇ, ਹਰਿਆਣੇ ਦੇ ਲੋਕ ਵੀ ਇੱਧਰ ਹੀ ਆ ਰਹੇ ਨੇ ਹਨਾ, ਕਿਉਂਕਿ ਸਾਰੇ ਰਲ ਮਿਲ ਕੇ ਹੀ ਚੱਲਾਂਗੇ।
ਹੂੰ
ਸਰਕਾਰ ਵੀ ਜੈ ਤੁਹਾਨੂੰ ਪਤਾ ਹੀ ਹਰਿਆਣੇ 'ਚ ਕਿੰਨੀ ਕਿੰਨਾ ਦਬਾਅ ਪਾਉਂਦੇ ਨੇ, ਉੱਥੇ ਤਾਂ ਬੀਜੇਪੀ ਸਰਕਾਰ ਹੈ ਨਾ, ਪਿੰਡਾਂ 'ਚ ਕਿਵੇਂ ਜੀਪਸੀਆਂ ਘੁੰਮਦੀਆਂ ਨੇ, ਤੇ ਕਿਤੇ ਨਾ ਕਿਤੇ ਤਾਂ ਦਬਾਅ ਤਾਂ ਹੈਗਾ ਸਾਰੇ ਪਾਸੇ ਨੂੰ ਹੈ ਨਾ।
ਹੂੰ ਹੂੰ
ਪਰ ਇਹ ਸਾਰੇ ਇਕੱਠੇ ਨੇ ਬਾਈ ਹੈ ਨਾ ਇੱਥੇ ਤੇ ਲੜ ਰਹੇ ਨੇ।
ਦੁਬਾਰਾ ਹੈਗਾ। ਬਹੁਤ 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 ਸ਼ੁਕਰੀਆ ਵੀਰੇ, ਮੇਲੋ ਤੁਹਾਨੂੰ ਬੁਲਾ ਰਹੇ। ਸੋ ਨਵਦੀਪ, ਇਹਨਾਂ ਦੇ ਉੱਤੇ ਥਰਡ ਡਿਗਰੀ ਟੌਰਚਰ ਹੋਇਆ, ਅੱਜ ਫੇਰ ਅੰਦੋਲਨ ਦੇ ਵਿੱਚ ਉਸੇ ਜਜ਼ਬੇ ਦੇ ਨਾਲ। ਸੋ ਜਜ਼ਬਾ ਸਿਰਫ ਨਵਦੀਪ ਦਾ ਨਹੀਂ, ਇਹਨਾਂ ਕਿਸਾਨਾਂ 'ਚ ਵੀ ਦੇਖਿਆ ਜਾ ਸਕਦਾ ਹੈ, ਜਿਨ੍ਹਾਂ ਨੇ ਪਹਿਲਾਂ ਫੁੱਲ ਦੇਖੇ, ਫੁੱਲ ਦੇਖ ਕੇ ਖੁਸ਼ ਹੋਏ, ਫਿਰ ਅੱਥਰੂ ਗੈਸ ਦੇ ਗੋਲੇ, ਫਿਰ ਬੁਰੀ ਹਾਲਤ ਦੇ ਵਿੱਚ ਹਸਪਤਾਲ ਲਿਜਾਇਆ ਗਿਆ। ਗੱਲ ਕੀ ਹੈ ਐਮਐਸਪੀ ਦੀ, ਜਿਹੜੀ ਜਿਹੜੇ ਉੱਤੇ ਬੀਜੇਪੀ ਇੱਕ ਵਾਰ ਸਹਿਮਤੀ ਵੀ ਬਣਾ ਚੁੱਕੀ ਕਿ ਇਹਦਾ ਹੱਲ ਜ਼ਰੂਰ ਨਿਕਲੇਗਾ, ਪਰ ਫਿਲਹਾਲ ਕਿਸਾਨਾਂ ਨੂੰ ਸ਼ਾਇਦ ਵਿਲਨ ਦਿਖਾ ਕੇ, ਕਿਸਾਨਾਂ ਨੂੰ ਸ਼ਾਇਦ ਮਾੜਾ ਦਿਖਾ ਕੇ ਮੁਲਕ ਦੇ ਵਿੱਚ ਇੱਕ ਏਜੰਡਾ ਸੈੱਟ ਕਰਨਾ ਹੈ, ਜਿਸ ਦੇ ਨਾਲ ਹੋਰ ਕਿਤੇ ਥਾਂ ਦੀਆਂ ਵੋਟਾਂ ਪ੍ਰਭਾਵਿਤ ਕਰਨੀਆਂ ਹੋਣਗੀਆਂ। ਕੁਝ ਜੋ ਸਮਝ ਪਾ ਰਹੇ ਨੇ ਵੱਡੇ ਵੱਡੇ ਵਿਸ਼ਲੇਸ਼ਕ, ਤਾਂ ਕਿਸਾਨ ਚੁੱਭਦੇ ਨੇ, ਨਹੀਂ ਤਾਂ ਕਿਸਾਨਾਂ ਨੂੰ ਅੰਨਦਾਤਾ ਕਿਹਾ ਜਾਂਦਾ ਹੈ। ਮੁਲਕ ਬਣਾਉਣ ਵਾਲੇ ਇਹ ਨੇ, ਜਿਨ੍ਹਾਂ ਨੇ ਮੁਲਕ ਬਣਾਇਆ, ਉਹਨਾਂ ਨਾਲ ਪਿੱਠ ਕਿਉਂ ਕਰ ਲਈ ਸਰਕਾਰ ਨੇ? ਸਵਾਲ ਇਹ। ਆਪਣੇ ਸਹਿਯੋਗੀ ਅਮਿਤ ਖੰਨਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।